ਹੈਲੋ ਜੀ, ਗੁੱਡ ਮਾਰਨਿੰਗ। ਸੋ ਅੱਜ ਮੈਂ ਬਣਾਵਾਂਗੀ ਪਨੀਰ ਔਰ ਨਿਊਟਰੀ ਚੂਰਾ ਦੀ ਭੁਰਜੀ। ਤਾਂ ਦੇਖੋ, ਪਨੀਰ ਮੈਂ ਘਰੇ ਹੀ ਬਣਾ ਲਿਆ ਆ ਤੇ ਇਸ ਪਾਣੀ ਦੇ ਨਾਲ ਆਪਾਂ ਨਿਊਟਰੀ ਚੂਰਾ ਨੂੰ ਆਪਾਂ ਡਿਪ ਕਰਾਂਗੇ ਥੋੜੀ ਦੇਰ ਲਈ। ਸੋ ਇੱਧਰ ਮੈਂ ਲਿਆ ਨਿਊਟਰੀ ਚੂਰਾ ਤੇ ਇਹਦੇ ਵਿੱਚ ਆਪਾਂ ਪਨੀਰ ਦਾ ਪਾਣੀ ਪਾਵਾਂਗੇ ਤੇ ਇਸ ਦੇ ਨਾਲ ਪਨੀਰ ਆਪਣਾ ਚੂਰਾ ਜਲਦੀ ਵੀ ਹੋ ਜਾਏਗਾ ਤੇ ਆਪਣਾ ਪਨੀਰ ਦਾ ਪਾਣੀ ਵੀ ਤਾਕਤਵਰ ਹੁੰਦਾ ਹੈ, ਤਾਂ ਆਪਾਂ ਵੇਸਟ ਨਹੀਂ ਕੀਤਾ। ਸੋ ਦੇਖੋ ਜੀ, ਆਪਾਂ ਪਨੀਰ ਨੂੰ ਪੁਣ ਲਿਆ ਹੈ ਤੇ ਇੱਧਰ ਆਪਾਂ ਜਿਹੜਾ ਨਿਊਟਰੀ ਚੂਰਾ ਭਿਓਇਆ ਸੀ ਉਹਨੂੰ ਵੀ ਪਨੀਰ ਦੇ ਵਿੱਚ ਹੀ ਛਾਣ ਲੈਂਦੇ ਆ। ਤਾਂ ਸਵੇਰੇ ਸਵੇਰੇ ਸਮਝ ਨਹੀਂ ਆ ਰਿਹਾ ਸੀ ਕਿ ਕੀ ਬਣਾਵਾਂ, ਸੋ ਫਿਰ ਮੈਂ ਸੋਚਿਆ ਕਿ ਚਲੋ ਪਨੀਰ ਹੀ ਬਣਾ ਲੈਂਦੇ, ਦੁੱਧ ਤਾਂ ਪਿਆ ਆ ਤੇ ਵਿੱਚ ਆਪਾਂ ਪਾ ਲਿਆ ਫਿਰ ਨਿਊਟਰੀ ਚੂਰਾ। ਤੇ ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਨਿਊਟਰੀ ਔਰ ਚੂਰੇ ਦੀ ਔਰ ਪਨੀਰ ਦੀ ਭੁਰਜੀ। ਤੇ ਇੱਧਰ ਲਏ ਆਪਾਂ ਪਿਆਜ਼, ਬੱਚਿਆਂ ਨੂੰ ਬਹੁਤ ਪਸੰਦ ਆਉਂਦਾ ਇਹ, ਤੇ ਫਿਰ ਮੈਂ ਬੇਟੇ ਨੂੰ ਟਿਫਨ 'ਚ ਵੀ ਦੇਵਾਂਗੀ ਹੁਣ। ਸੋ ਪਿਆਜ਼ਾਂ ਨੂੰ ਗੋਲਡਨ ਬਰਾਊਨ ਕਰ ਲਓ ਜੀ ਤੁਸੀਂ ਫਿਰ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰਾਂਗੇ ਜੀ ਮਸਾਲੇ, ਤੇ ਬਣੇ ਰਹੋ ਤੁਸੀਂ ਮੇਰੇ ਨਾਲ। ਸੋ ਦੇਖੋ ਜੀ, ਪਿਆਜ਼ਾਂ ਦਾ ਕਲਰ ਚੇਂਜ ਹੋਣ ਲੱਗ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਟਮਾਟਰ ਬਰੀਕ ਕੱਟਿਆ ਹੋਇਆ। ਤੇ ਵੈਸੇ ਮੈਂ ਪੇਸਟ ਜ਼ਿਆਦਾ ਯੂਜ਼ ਕਰਦੀ ਹਾਂ ਟਮਾਟਰ ਦਾ, ਪਰ ਕਈ ਸਬਜ਼ੀਆਂ ਇੱਦਾਂ ਇੱਦਾਂ ਦੀਆਂ ਹੁੰਦੀਆਂ ਜਿਹਦੇ ਵਿੱਚ ਆਪਾਂ ਨੂੰ ਕੱਟ ਕੇ ਪਾਉਣਾ ਪੈਂਦਾ ਟਮਾਟਰ। ਸੋ ਇਹਦੇ ਵਿੱਚ ਆਪਾਂ ਕੱਟ ਕੇ ਹੀ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸੋ ਟਮਾਟਰ ਵੀ ਹੋ ਹੀ ਚੁੱਕਾ ਹੈ, ਤਾਂ ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਨਮਕ, ਲਾਲ ਮਿਰਚ ਪਾਊਡਰ, ਹਲਦੀ ਪਾਊਡਰ। ਕਈ ਲੋਕ ਲਾਲ ਮਿਰਚ ਨਹੀਂ ਖਾਂਦੇ, ਹਰੀ ਮਿਰਚ ਪਾਓ। ਤੇ ਨਾਲ ਹੀ ਪਾ ਦਾਂਗੇ ਆਪਾਂ ਗਰਮ ਮਸਾਲਾ। ਸੋ ਇਹਨੂੰ ਚੰਗੀ ਤਰ੍ਹਾਂ ਮਿਲਾ ਲਓ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਨਿਊਟਰੀ ਚੂਰਾ ਔਰ ਪਨੀਰ। ਸੋ ਸੋ ਗਾਇਜ਼, ਇਹ ਘਰ ਦਾ ਬਣਿਆ ਹੋਇਆ ਪਨੀਰ ਹੈ ਤੇ ਇਸ ਲਈ ਇਸ ਤਰ੍ਹਾਂ ਲੱਗ ਰਿਹਾ। ਇੱਕ ਵਾਰ ਤੁਸੀਂ ਇਸ ਤਰ੍ਹਾਂ ਟਰਾਈ ਕਰਕੇ ਦੇਖੋ, ਬਹੁਤ ਹੀ ਟੇਸਟੀ ਬਣਦਾ ਆ ਤੇ ਬੱਚੇ ਬਹੁਤ ਖੁਸ਼ ਹੋ ਜਾਂਦੇ ਆ ਖਾ ਕੇ। ਸੋ ਇਹਨੂੰ ਟਾਈਮ ਵੀ ਨਹੀਂ ਲੱਗਦਾ, ਦੋ ਮਿੰਟ 'ਚ ਬਣ ਜਾਂਦਾ ਆ। ਨਿਊਟਰੀ ਚੂਰਾ ਔਰ ਪਨੀਰ ਬਹੁਤ ਹੀ ਟੇਸਟੀ ਬਣਦਾ ਆ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ। ਤੇ ਇਹਨੂੰ ਆਪਾਂ ਸਿਰਫ ਇੱਕ ਦੋ ਮਿੰਟ ਹੀ ਸੇਕ ਲਗਵਾਉਣਾ ਹੁਣ, ਤੇ ਇਹ ਬਣ ਜਾਏਗਾ।
ਸੋ ਇਸ ਨੂੰ ਇੱਕ ਮਿੰਟ ਲਈ ਆਪਾਂ ਢੱਕ ਕੇ ਪਕਾ ਲੈਂਦੇ ਹਾਂ। ਸੋ ਇੱਕ ਮਿੰਟ ਹੋ ਗਿਆ ਤਾਂ ਆਪਾਂ ਗੈਸ ਬੰਦ ਕਰ ਦਿੰਦੇ ਹਾਂ। ਤਾਂ ਇੱਧਰ ਮੈਂ ਬਣਾ ਰਹੀ ਹਾਂ ਜੀ ਪਰੌਂਠੀ ਨਾਲ ਬੇਟੇ ਲਈ, ਸਕੂਲ ਲਈ, ਤੇ ਉਹਨੂੰ ਇਸ ਤਰ੍ਹਾਂ ਟਰਾਇੰਗਲ ਪਰੌਂਠੀ ਬਹੁਤ ਪਸੰਦ ਆ। ਉੱਪਰ ਆਪਾਂ ਆਇਲ ਲਗਾ ਦਿੰਦੇ। ਸੋ ਸਾਡੀ ਪਰੌਂਠੀ ਵੀ ਬਣ ਚੁੱਕੀ ਹੈ ਤੇ ਇੱਧਰ ਭੁਰਜੀ ਵੀ ਬਣ ਚੁੱਕੀ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਧਨੀਆ। ਸੋ ਉੱਪਰ ਦੀ ਆਪਾਂ ਧਨੀਆ ਪਾ ਦਿੰਦੇ ਹਾਂ ਬਰੀਕ ਬਰੀਕ ਕੱਟਿਆ ਹੋਇਆ। ਸੋ ਗਾਇਸ, ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ ਔਰ ਮੇਰੀ ਵੀਡੀਓ ਤੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮੇਰੀ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.